ਸਾਨੂੰ ਇਹਨਾਂ ਨੇ ਕੱਲ ਤੱਕ ਇਹ ਚੀਜ਼ ਕਲੀਅਰ ਹੀ ਨਹੀਂ ਕੀਤੀ ਸਾਨੂੰ ਵੀ ਇਹ ਵੋਟਾਂ ਕਿੱਥੇ ਨੇ। ਮੈਂ BLO ਸਾਹਿਬ ਨੂੰ ਬਾਰ-ਬਾਰ ਪੁੱਛਦਾ ਰਿਹਾ, ਸਾਨੂੰ Kirti Nagar, ਨਿਊ Kirti Nagar ਦੱਸੋ, ਇਹ ਮਹੱਲਾ ਕਿੱਥੇ ਪੈਣਾ। ਕਦੀ ਕਹਿੰਦੇ ਜੀ 19 ਚ ਪੈਣਾ, ਕਦੀ ਕਹਿੰਦੇ 28 ਚ ਪੈਣਾ।
ਇਹ ਪਰਚੀਆਂ ਜਿਹੜੀ ਦਿੱਤੀਆਂ ਜਾ ਰਹੀਆਂ ਅੰਦਰ ਵੋਟਾਂ ਵਾਸਤੇ ਦਿੱਤੀਆਂ ਜਾ ਰਹੀਆਂ ਕਿ ਤੁਸੀਂ ਵੋਟ ਪਾ ਸਕਦੇ ਹੋ, ਲੇਕਿਨ ਉਸ ਤੋਂ ਬਾਅਦ ਜਦੋਂ ਕਿਹਾ ਜਾਂਦਾ ਕਿ ਇਹ Ludhiana ਦੇ ਵਾਸੀ ਨਹੀਂ ਹੈ, ਤੁਸੀਂ Ludhiana ਦੇ ਵਾਸੀ ਨਹੀਂ, ਤੁਸੀਂ ਪ੍ਰਵਾਸੀ ਹੋ ਤੇ ਪ੍ਰਵਾਸ ਉੱਥੇ ਚਲੇ ਜਾਓ, ਯੂਪੀ ਚਲੇ ਜਾਓ।
ਇਹ ਪੋਲਿੰਗ ਸਟੇਸ਼ਨ 31 ਨੰਬਰ, ਇਹ ਵੋਟਾਂ ਆਨਲਾਈਨ ਬੋਲਦੀਆਂ ਨੇ। ਜਦੋਂ ਅੰਦਰ ਬੰਦਾ ਭੇਜਦੇ ਆ, ਉਹ ਜਾ ਕੇ ਵੋਟ ਨਹੀਂ ਪਾਣ ਦਿੰਦੇ।
मेरा वोटर कार्ड बनाया क्यों? जब वोट पाना ही नहीं था तो मेरा वोट यहाँ बनवाया क्यों?
ਪੂਰਾ ਮਹੱਲਾ ਹੀ ਲਵਾਰਿਸ ਕਰਤਾ। ਨਾ 19 ਨੰਬਰ 'ਚ ਇਹ ਵੋਟਾਂ ਪੈ ਰਹੀਆਂ ਨੇ, ਨਾ ਇਹ 28 ਨੰਬਰ 'ਚ ਪੈ ਰਹੀਆਂ।
ਵੋਟਾਂ ਪੈ ਕਿਹੜੀਆਂ ਆਈਆਂ?
ਕਿਤੇ ਵੀ ਨਹੀਂ ਪੈ ਰਹੀਆਂ, ਇਹ ਵੋਟਾਂ ਪੈ ਹੀ ਨਹੀਂ ਰਹੀਆਂ। ਇਹਨਾਂ ਨੂੰ ਪਤਾ ਹੀ Kirti Nagar ਨੂੰ, Kirti Nagar ਦੇ ਵਿੱਚ ਭਾਜਪਾ ਦਾ ਗੜ੍ਹ ਹੈ, ਉੱਥੋਂ ਇਹ ਬੀਜੇਪੀ ਨੇ ਅੱਪ ਜਾਣਾ। ਇਹਨਾਂ ਨੇ ਇਸ ਚੀਜ਼ ਦਾ ਨਜਾਇਜ਼ ਫਾਇਦਾ ਚੁੱਕ ਕੇ ਇਹਨਾਂ ਨੇ ਸਾਡੀਆਂ ਵੋਟਾਂ ਕੱਟ ਛੱਡੀਆਂ।
ਵੋਟ ਕੌਣ ਪਾਉਣ ਜਾਂਦਾ? ਤੁਸੀਂ ਗਏ ਹੋ? ਤੁਸੀਂ ਗਏ ਹੋ ਵੋਟ ਪਾਉਣ ਗਏ ਹੋ?
ਹਾਂਜੀ, ਗਏ ਜੀ, ਹਾਂਜੀ, ਮਨਾ ਕਰਦੇ ਪਏ ਬਾਹਰ। ਕਹਿੰਦੇ ਇੱਥੇ ਤੁਹਾਡਾ ਨਾਮ ਹੀ ਨਹੀਂ ਹੈਗਾ। ਹਾਂ, ਆ ਦੇਖੋ, ਆ ਨਾਮ, ਮੇਰਾ ਨਾਮ ਆ ਦੇਖੋ।
क्या हुआ था, वो कहते हैं कि 31 में जाओ, वो कहते हैं नहीं 32 में जाओ, फिर वो कहते हैं नहीं 35 में, बस घुमाते जाते हैं।
ਹਲੇ ਤੱਕ ਕੋਈ ਇੱਥੇ ਪਹੁੰਚਿਆ ਨਹੀਂ। ਫੋਨ ਤੇ ਮੇਰੀ ਗੱਲ ਹੋ ਰਹੀ ਬਾਰ-ਬਾਰ। ਉਹ ਕਹਿੰਦੇ ਜੀ ਤੁਸੀਂ BLO ਨਾਲ ਗੱਲ ਕਰੋ। BLO ਕਹਿੰਦਾ ਜੀ ਮੈਨੂੰ ਕੱਖ ਪਤਾ ਹੀ ਨਹੀਂ ਕਿੱਥੇ। BLO ਸਾਹਿਬ ਨੂੰ ਪੁੱਛ, ਤੁਸੀਂ ਕਿੱਥੇ ਹੋ? ਮੈਂ ਕੋਈ ਫੋਟੋ ਸਟੇਟਾਂ, ਕਾਹਦੀਆਂ ਫੋਟੋ ਸਟੇਟਾਂ BLO ਸਾਹਿਬ ਕਰਾਉਣ ਜਾ ਰਹੇ ਹੋ ਜਦੋਂ ਵੋਟਾਂ ਹੀ ਨਹੀਂ ਹੈਗੀਆਂ, ਤੁਸੀਂ ਕਿੱਥੇ ਪਵਾ ਰਹੇ ਹੋ?
चुनाव आयोग से मांग करते हैं कि ये बूथ रद्द की जावे और जांच करके दोबारा ये चुनाव की जावे।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਵਾਰਡ ਨੰਬਰ 28 ਦੇ ਵਿੱਚ ਮੌਜੂਦ ਹੈਗਾ, ਜਿੱਥੇ ਇੱਕ ਪਾਸੇ VOTING ਜਿਹੜੀ ਹੋ ਰਹੀ ਹੈ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀ VOTING ਹੋਣੀ, ਉਸ ਤੋਂ ਬਾਅਦ ਜਿਹੜੇ ਨੇ ਬੀਜੇਪੀ ਦੇ ਆਗੂ ਜੋ ਖੁਦ ਵਾਰਡ ਨੰਬਰ 28 ਦੇ ਵਿੱਚ ਕੈਂਡੀਡੇਟ ਹੈ ਅੰਕੁਰ ਵਰਮਾ, ਉਹ ਆਪ ਧਰਨੇ ਤੇ ਬਹਿ ਗਏ ਨੇ ਕਿਉਂਕਿ ਵੋਟਾਂ ਜਿਹੜੀਆਂ ਕੱਟ ਦਿੱਤੀਆਂ ਗਈਆਂ। ਵੋਟਾਂ ਕੱਟਣ ਦਾ ਮਾਮਲਾ ਕੀ ਹੈ? ਲੇਕਿਨ ਹੱਥਾਂ ਦੇ ਵਿੱਚ ਕਾਗਜ਼ ਫੜੇ ਹੋਏ ਨੇ ਕਿ ਵੋਟਾਂ ਸੀਗੀਆਂ ਆਹ ਵਾਲੀਆਂ, ਕਾਗਜ਼ ਦਿਖਾਉਂਗੇ। ਇਹ ਤਮਾਮ ਜਿਹੜੀ ਆ ਵੋਟ ਦਿਖਾਈ ਜਾ ਰਹੀ ਹੈ,
850 ਵੋਟ ਉੜਾ ਦੀ ਹੈ।
ਇਹ ਤਮਾਮ ਜਿਹੜੀ ਵੋਟ ਦਿਖਾਈ ਜਾ ਰਹੀ ਹੈ, ਵੋਟ ਜਿਹੜੀ ਹੈ Kirti Nagar ਤੇ ਨਿਊ Kirti Nagar ਦੀਆਂ ਵੋਟਾਂ ਸੀਗੀਆਂ ਜਿਹੜੀਆਂ ਇੱਥੋਂ ਉਡਾ ਦਿੱਤੀਆਂ ਗਈਆਂ ਹੋਈਆਂ ਨੇ ਇਹਨਾਂ ਦੇ ਕਹਿਣ ਦੇ ਮੁਤਾਬਿਕ। ਲੇਕਿਨ ਇਹ ਤਮਾਮ ਕਾਗਜ਼ ਜਿਹੜੇ ਫੜੇ ਹੋਏ ਨੇ, ਲੇਕਿਨ ਇਹ ਨਾਮ ਕੱਟੇ ਕਿਉਂ, ਪਤਾ ਕਦੋਂ ਲੱਗਿਆ ਅੰਕੁਰ ਜੀ?
ਇਹ ਦੇਖੋ ਵਿਸ਼ਾਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਨੂੰ ਇਹਨਾਂ ਨੇ ਕੱਲ ਤੱਕ ਇਹ ਚੀਜ਼ ਕਲੀਅਰ ਹੀ ਨਹੀਂ ਕੀਤੀ ਸਾਨੂੰ ਵੀ ਇਹ ਵੋਟਾਂ ਕਿੱਥੇ ਨੇ। ਮੈਂ BLO ਸਾਹਿਬ ਨੂੰ ਬਾਰ-ਬਾਰ ਪੁੱਛਦਾ ਰਿਹਾ, ਸਾਨੂੰ Kirti Nagar, ਨਿਊ Kirti Nagar ਦੱਸੋ, ਇਹ ਮਹੱਲਾ ਕਿੱਥੇ ਪੈਣਾ। ਕਦੀ ਕਹਿੰਦੇ ਜੀ 19 ਚ ਪੈਣਾ, ਕਦੀ ਕਹਿੰਦੇ 28 ਚ ਪੈਣਾ। ਇਹ ਵੋਟਾਂ 28 ਨੰਬਰ ਵਾਰਡ 'ਚ ਬੋਲਦੀਆਂ ਪਈਆਂ। ਲੋ ਵਾਰਡ ਨੰਬਰ 28 ਔਰ ਇਹ ਪੋਲਿੰਗ ਸਟੇਸ਼ਨ 31 ਨੰਬਰ, ਇਹ ਵੋਟਾਂ ਆਨਲਾਈਨ ਬੋਲਦੀਆਂ ਨੇ। ਜਦੋਂ ਅੰਦਰ ਬੰਦਾ ਭੇਜਦੇ ਆ, ਉਹ ਜਾ ਕੇ ਵੋਟ ਨਹੀਂ ਪਾਣ ਦਿੰਦੇ। 850 ਦੇ ਕਰੀਬ ਵੋਟ ਹੈ, 850 ਦੇ। ਪੂਰਾ ਮਹੱਲਾ ਹੀ ਲਵਾਰਿਸ ਕਰਤਾ। ਨਾ 19 ਨੰਬਰ 'ਚ ਇਹ ਵੋਟਾਂ ਪੈ ਰਹੀਆਂ ਨੇ, ਨਾ ਇਹ 28 ਨੰਬਰ 'ਚ ਪੈ ਰਹੀਆਂ।
ਵੋਟਾਂ ਪੈ ਕਿਹੜੀਆਂ ਆਈਆਂ?
ਕਿਤੇ ਵੀ ਨਹੀਂ ਪੈ ਰਹੀਆਂ, ਇਹ ਵੋਟਾਂ ਪੈ ਹੀ ਨਹੀਂ ਰਹੀਆਂ।
ਆਹ ਦੇਖੋ, ਆਹ ਕਾਰਡ।
ਮਨਮਰਜ਼ੀ ਨਾਲ ਵੋਟਾਂ ਪਵਾ
ਬਿਲਕੁਲ ਬਿਲਕੁਲ, ਇਹ ਬਿਲਕੁਲ ਇਹਨਾਂ ਨੂੰ ਪਤਾ ਹੀ Kirti Nagar ਨੂੰ, Kirti Nagar ਦੇ ਵਿੱਚ ਭਾਜਪਾ ਦਾ ਗੜ੍ਹ ਹੈ, ਉੱਥੋਂ ਇਹ ਬੀਜੇਪੀ ਨੇ ਅੱਪ ਜਾਣਾ। ਇਹਨਾਂ ਨੇ ਇਸ ਚੀਜ਼ ਦਾ ਨਜਾਇਜ਼ ਫਾਇਦਾ ਚੁੱਕ ਕੇ ਇਹਨਾਂ ਨੇ ਸਾਡੀਆਂ ਵੋਟਾਂ ਕੱਟ ਛੱਟੀਆਂ। ਇੰਨੇ ਬੰਦੇ ਖੜੇ ਨੇ। ਦੇਖੋ, ਮੈਂ ਸਵੇਰ ਦਾ ਸਾਡੇ ਆਪਣਾ ਪੁਨੀਤ ਜੀ ਨੇ ਸਾਡੇ ਆਬਜ਼ਰਵਰ, ਪੁਨੀਤ ਜੀ ਨਾਲ ਮੇਰੀ ਗੱਲ ਹੋ ਰਹੀ ਹੈ।
ਹਾਂਜੀ,
ਬੈਠੋ ਬੈਠੋ।
ਨਹੀਂ ਨਹੀਂ, ਖੜੇ ਹੋਣਾ ਤੁਸੀਂ, ਖੜੇ ਹੋਣਾ। ਅੱਛਾ, ਗੱਲ ਤੁਸੀਂ?
ਪੁਨੀਤ ਜੀ ਸਾਡੇ ਆਬਜ਼ਰਵਰ, ਹਾਂਜੀ ਹਾਂਜੀ, ਪੁਨੀਤ ਜੀ ਸਾਡੇ ਆਬਜ਼ਰਵਰ ਨੇ, ਮੇਰੀ ਉਹਨਾਂ ਨਾਲ ਸਵੇਰ ਦੀ ਦੋ ਵਾਰੀ ਗੱਲ ਹੋ ਗਈ। ਉਹਨਾਂ ਨੇ ਮੈਨੂੰ ਕਿਹਾ ਜੀ ਨਾਇਬ ਸਾਹਿਬ ਤਹਿਸੀਲਦਾਰ ਨੇ, ਉਹ ਤੁਹਾਡੇ ਜਿਹੜੇ ਇੱਥੋਂ ਦਾ ਦੇਖ ਰਹੇ ਆਰਓ ਸਾਹਿਬ, ਉਹਨਾਂ ਨਾਲ ਗੱਲ ਕਰੋ।
ਕਿੱਥੇ ਨੇ ਉਹ?
ਉਹ ਆਏ ਨਹੀਂ ਹਲੇ ਤੱਕ, ਕੋਈ ਇੱਥੇ ਪਹੁੰਚਿਆ ਨਹੀਂ। ਫੋਨ ਤੇ ਮੇਰੀ ਗੱਲ ਹੋ ਰਹੀ ਬਾਰ-ਬਾਰ। ਉਹ ਕਹਿੰਦੇ ਜੀ ਤੁਸੀਂ ਬੀਐਲਓ ਨਾਲ ਗੱਲ ਕਰੋ। ਬੀਐਲਓ ਕਹਿੰਦਾ ਜੀ ਮੈਨੂੰ ਕੱਖ ਪਤਾ ਹੀ ਨਹੀਂ ਕਿੱਥੇ। ਬੀਐਲਓ ਸਾਹਿਬ ਨੂੰ ਪੁੱਛ, ਤੁਸੀਂ ਕਿੱਥੇ ਹੋ? ਮੈਂ ਕਹੀ ਫੋਟੋ ਸਟੇਟਾਂ ਕਾਹਦੀਆਂ ਫੋਟੋ ਸਟੇਟਾਂ ਬੀਐਲਓ ਸਾਹਿਬ ਕਰਾਉਣ ਜਾ ਰਹੇ ਹੋ ਜਦੋਂ ਵੋਟਾਂ ਹੀ ਨਹੀਂ ਹੈਗੀਆਂ? ਤੁਸੀਂ ਕਿੱਥੇ ਪਵਾ ਰਹੇ ਹੋ? ਕੁਝ ਸਾਨੂੰ ਕਲੀਅਰ ਤਾਂ ਕਰੋ, ਕੋਈ ਬਾਂਹ ਪੱਲਾ ਤਾਂ ਫੜਾਓ। ਡੀਸੀ ਸਾਹਿਬ ਦੇ ਅੱਗੇ ਬਾਰ-ਬਾਰ ਮੰਗ ਰੱਖ ਰਹੇ ਆ, ਡੀਸੀ ਸਾਹਿਬ ਇਹਨੂੰ ਚੀਜ਼ ਨੂੰ ਦੇਖੋ। ਇਹ ਜਿਹੜੇ ਲੋਕ ਖੜੇ ਨੇ, ਕੱਲ ਨੂੰ ਇਹਨਾਂ ਨੂੰ ਸੀਵਰੇਜ ਪਾਣੀ ਦੀ ਦਿੱਕਤ ਆਉਂਦੀ ਹੈ, ਇਹ ਬੰਦੇ ਕਿੰਨੂੰ ਜਾ ਕੇ ਫੜਨਗੇ? ਇਹ ਤਾਂ ਪੂਰਾ ਮਹੱਲਾ ਹੀ ਲਵਾਰਸ ਕਰਤਾ।
ਮੈਂ ਗੱਲ ਕਰੂੰਗਾ ਕੋਈ, ਤੁਹਾਨੂੰ ਖਰੀਦ ਕੇ ਤਾਂ ਨਹੀਂ ਬੁਲਾਇਆ ਗਿਆ?
ਨਹੀਂ ਨਹੀਂ।
ਹੈ, ਤੁਹਾਨੂੰ ਖਰੀਦ ਕੇ ਤਾਂ ਨਹੀਂ ਬੁਲਾਇਆ ਗਿਆ?
ਨਹੀਂ।
नहीं।
ਵੋਟਰ ਹੋ ਸਾਰੇ?
हमारा हम यहाँ के वोटर हैं, ठीक है। हमारा मुद्दा ये है, कल को कोई भी पार्टी जीतती है, ठीक है, हम तो लावारिस हो गए, हमारा पूरा मोहल्ला लावारिस हो गया।
ਸਵਾਲ ਮੇਰਾ ਇਸ ਕਰਕੇ ਪੁੱਛਣਾ ਵਾਜਬ ਸੀਗਾ ਕਿਉਂਕਿ ਸਵਾਲ ਤੁਹਾਡੇ ਤੇ ਵੀ ਖੜੇ ਹੋਣੇ ਚਾਹੀਦੇ ਕਿ ਵਿਕਾਊ ਬੰਦੇ ਖੜੇ ਕਰ ਲਏ।
2 ਮਿੰਟ, ਮੇਰੀ ਗੱਲ ਸੁਣੋ।
हमारा वोट है सर, देखिए।
ਚਲੋ ਮੈਂ ਵਿਕਾਊ ਬੰਦੇ ਇਕੱਠੇ ਕਰਤੇ। ਤੁਸੀਂ ਵਿਸ਼ਾਲ ਜੀ, ਤੁਸੀਂ ਤਜਰਬੇਕਾਰ ਹੋ, ਬੜੇ ਤਜਰਬੇਕਾਰ ਪੱਤਰਕਾਰ ਹੋ। ਆ ਸਾਰਿਆਂ ਦੇ ਹੱਥ 'ਚ ਤੁਸੀਂ ਆ ਵੋਟਰ ਕਾਰਡ ਫੜੇ ਨੇ।
ਇਹ ਦਿਖਾਉਣ ਵਾਸਤੇ ਕਹਿ ਰਿਹਾ।
ਚਾਰ ਪੰਜ
ਇਹ ਤੁਸੀਂ ਵੋਟਰ ਕਾਰਡ ਜਿਹੜੇ ਆ ਵੋਟਰ ਕਾਰਡ ਲੋਕਾਂ ਦੇ ਨੇ, ਇਹਨਾਂ ਲੋਕਾਂ ਦੇ ਮੈਨੂੰ ਵੋਟਾਂ ਦੱਸ ਦਿਓ।
ਫਸਟ ਪੇਜ पे।
ਇਹ ਵਾਸੀ ਨਹੀਂ ਹੈ ਲੁਧਿਆਣੇ ਦੇ?
ਮੈਂ ਉਹੀ ਤਾਂ ਕਹਿ ਰਿਹਾ ਵੀ ਇਹ ਆ ਵੋਟਰ ਕਾਰਡ ਸਭ ਨੇ, ਆ ਲੋ, ਇਹ ਵੋਟਰ ਕਾਰਡ ਲੱਭ ਦੋ ਕਿੱਥੇ ਇਹ ਵੋਟਰ ਕਾਰਡ ਇਹਨਾਂ ਦੀਆਂ ਵੋਟਾਂ ਕਿੱਥੇ?
ਲੇਕਿਨ ਬਾਈ ਜੀ, ਲੁਧਿਆਣੇ ਦੇ ਵਾਸੀ ਨਹੀਂ ਆ? ਵਾਸੀ ਨਹੀਂ ਹੈਗਾ, ਅੱਗ ਲਾ ਦੋ ਉਹਨਾਂ ਨੂੰ।
ਮੈਂ ਉਹੀ ਤਾਂ ਕਹਿੰਦਾ ਕਿ ਵੋਟ ਟੂ ਰਾਈਟ ਸਭ ਦਾ ਅਧਿਕਾਰ ਹੈ, ਸਭ ਬੰਦੇ ਆਪਣਾ ਕਿੱਥੇ ਵੋਟ ਪਾਣੀ ਹੈ ਮੈਨੂੰ ਇਹ ਦੱਸਿਆ ਜਾਵੇ।
ਕਿੱਥੇ ਵੋਟ
ਮੈਂ ਤਾਂ ਇਹ ਗੱਲ ਕਹਿਣਾ ਵੀ ਆਹ ਵੋਟਰ ਕਾਰਡ ਇੰਨੇ ਆ ਬੰਦੇ ਮੈਂ ਬੁਲਾਏ ਨੇ, ਅਗਰ ਇਹ ਮੰਨ ਲਓ ਤੁਸੀਂ ਤੁਹਾਡੇ ਕਹਿਣ ਦੇ ਮੁਤਾਬਕ ਇਹ ਸਾਰੇ ਖਰੀਦੇ ਹੋਏ ਬੰਦੇ ਨੇ, ਇਕੱਲੇ ਇਕੱਲੇ ਵੋਟ ਤੁਸੀਂ ਚੈੱਕ ਕਰ ਲਓ। ਆਨਲਾਈਨ ਵੋਟ ਬੋਲ ਰਹੀ ਹੈ, ਇੱਥੇ ਵੀ ਬੋਲ ਰਹੀ ਹੈ, ਲਿਸਟਾਂ 'ਚ ਵੀ ਬੋਲ ਰਹੀ ਹੈ। ਇਹਨਾਂ ਦੀ ਵੋਟ ਪਵਾ ਦਿਓ। ਮੈਂ ਤਾਂ ਇਹ ਗੱਲ ਕਰਨਾ, ਤੁਸੀਂ ਪਵਾ ਦਿਓ, ਜਿੱਥੇ ਮਰਜ਼ੀ ਪਵਾ ਦਿਓ। 19 28 ਚ ਪਵਾ ਦਿਓ, 19 ਚ ਪਵਾ ਦਿਓ, ਪਵਾਓ ਤਾਂ ਸਹੀ, ਕਿਤੇ ਤਾਂ ਪਵਾਓ।
ਤੁਸੀਂ ਕੈਂਡੀਡੇਟ ਹੈਗੇ ਹੋ, ਜੇ ਤੁਸੀਂ ਵੋਟ ਕੌਣ ਪਾਉਣ ਜਾਂਦਾ? ਤੁਸੀਂ ਗਏ ਹੋ? ਤੁਸੀਂ ਗਏ ਹੋ ਵੋਟ ਪਾਉਣ ਗਏ ਹੋ?
ਹਾਂਜੀ, ਗਏ ਜੀ, ਹਾਂਜੀ, ਮਨਾ ਕਰਦੇ ਪਏ ਬਾਹਰ, ਕਹਿੰਦੇ ਇੱਥੇ ਤੁਹਾਡਾ ਨਾਮ ਹੀ ਨਹੀਂ ਹੈਗਾ। ਆਹ ਦੇਖੋ, ਆਹ ਨਾਮ, ਮੇਰਾ ਨਾਮ ਆ ਦੇਖੋ।
वो कहते हैं कि 31 में जाओ, वो कहते हैं नहीं 32 में जाओ, फिर वो कहते हैं नहीं 35 में, बस घुमाते जाते हैं।
ਤੇ ਵੋਟ ਤਾਂ ਤੁਹਾਡੀ ਹੈਗੀ ਇੱਥੇ ਹੀ ਹੈ।
हाँ जी, हाँ जी, ये सामने मेरा वोटर कार्ड है, सामने ये देखिए।
ਲਿਸਟ ਹੈ।
ਇਸ ਤੋਂ ਬਾਅਦ ਅੰਦਰ ਜਾਣ ਤੋਂ ਬਾਅਦ ਇਹਨਾਂ ਨੇ ਸਿੱਧਾ ਮਨਾ ਕਰਤਾ ਕਿ ਇੱਥੇ ਤੁਹਾਡੀ ਲਿਸਟ ਤੇ ਨਾਮ ਨਹੀਂ ਹੈ।
ਅੱਛਾ, ਪਰਚੀ ਵੀ ਦੇਤੀ ਇਹਨਾਂ ਨੂੰ ਵਾਰਡ ਨੰਬਰ।
ਉਸ ਤੋਂ ਬਾਅਦ ਵੀ ਅੰਦਰ ਨਹੀਂ ਦੇ ਰਹੇ, ਸਰਕਾਰ ਧੱਕਾ ਕਰ ਰਿਹਾ ਸਾਡੇ ਨਾਲ।
ਆ ਤੁਹਾਨੂੰ ਦਿਖਾ ਰਹੇ ਤਸਵੀਰ ਕਿ ਭਾਜਪਾ ਤੋਂ ਘਬਰਾ ਗਏ ਨੇ, ਲੇਕਿਨ ਇਹ ਤਸਵੀਰ ਇੱਕ ਦਿਖਾ ਰਹੇ ਤੁਹਾਨੂੰ ਮੈਂ ਕਿ ਪਰਚੀਆਂ ਜਿਹੜੀ ਦਿੱਤੀਆਂ ਜਾ ਰਹੀਆਂ ਨੇ, ਇਹ ਪਰਚੀਆਂ ਜਿਹੜੀ ਦਿੱਤੀਆਂ ਜਾ ਰਹੀਆਂ ਅੰਦਰ ਵੋਟਾਂ ਵਾਸਤੇ ਦਿੱਤੀਆਂ ਜਾ ਰਹੀਆਂ ਕਿ ਤੁਸੀਂ ਵੋਟ ਪਾ ਸਕਦੇ ਹੋ, ਲੇਕਿਨ ਉਸ ਤੋਂ ਬਾਅਦ ਜਦੋਂ ਕਿਹਾ ਜਾਂਦਾ ਕਿ ਇਹ ਲੁਧਿਆਣਾ ਦੇ ਵਾਸੀ ਨਹੀਂ ਹੈ, ਤੁਸੀਂ ਲੁਧਿਆਣਾ ਦੇ ਵਾਸੀ ਨਹੀਂ, ਤੁਸੀਂ ਪ੍ਰਵਾਸੀ ਹੋ ਤੇ ਪ੍ਰਵਾਸ ਉੱਥੇ ਚਲੇ ਜਾਓ, ਯੂਪੀ ਚਲੇ ਜਾਓ। ਇਹੀ ਗੱਲ ਹੈ, ਇਹੀ ਗੱਲ ਹੈ, ਇਹੀ ਗੱਲ ਹੈ। ਤੁਸੀਂ ਯੂਪੀ ਚਲੇ ਜਾਓ ਨਾ, ਇਹੀ ਗੱਲ ਹੋ ਗਈ, ਇਹੀ ਗੱਲ ਕਿ ਤੁਹਾਡਾ ਜਿਹੜਾ ਵੋਟਰ ਕਾਰਡ ਲੁਧਿਆਣੇ ਦਾ ਹੈਗਾ ਤੇ ਤੁਹਾਨੂੰ ਵੋਟ ਪਾ ਨਹੀਂ ਦਿੱਤੀ ਜਾ ਰਹੀ।
फिर ਤੁਸੀਂ वोटर बना, मेरा वोटर कार्ड बनाया क्यों? जब वोट पाना ही नहीं था तो मेरा वोट यहाँ बनवाया क्यों?
20 साल से वोट यहाँ पे पा रहे हैं। एमपी का चुनाव होता है उसमें डालते हैं, विधायक का चुनाव होता है उसमें भी डालते हैं।
चुनाव में हमने वोट डाला था, अभी इसके पहले एमपी का चुनाव हुआ, वो मैंने वोट डाला था, तो ये वाला हमारा क्यों कट गया?
चुनाव आयोग से मांग करते हैं कि ये बूथ रद्द की जावे और जांच करके दोबारा ये चुनाव की जावे।
100% में सिर्फ 30% वोटर कार्ड जितने भी प्रवासी हैं जो भी है उनका वोट है, बाकी सबका कट गया है। हमारा ये मुद्दा है, एक दो बंदे का वोट कट गया चलो ठीक है, पूरा का पूरा मोहल्ला ही गायब हो गया।
ਰਵੀ ਜੀ, ਤੁਸੀਂ ਉੱਥੇ ਖੜੇ ਹੋਏ ਹੋ, ਇੱਕ ਛੋਟਾ ਸਵਾਲ ਆ ਕਿ ਇਹ ਜਦੋਂ ਅੰਦਰ ਜਾਂਦੇ ਨੇ ਪਰਚੀਆਂ ਹੱਥ ਦਿੱਤੀਆਂ ਜਾਂਦੀਆਂ ਕਿ ਵਾਰਡ ਨੰਬਰ 28 ਦੇ ਵਿੱਚ ਤੁਸੀਂ ਵੋਟ ਪਾ ਸਕਦੇ ਹੋ, ਦੇਖੋ ਉੱਥੇ ਅੰਦਰੋਂ ਜਵਾਬ ਮਿਲਦਾ, ਕੋਈ ਹੱਲ ਕਰਾ ਦਿਓ ਉਹਨਾਂ ਦਾ, ਧਰਨਾ ਲਾ ਲਿਆ ਉਹਨਾਂ ਨੇ ਬਾਹਰ।
ਨਹੀਂ, ਆਏ ਸੀਗੇ ਅਫਸਰ, ਡਿਪਟੀ ਸਾਹਿਬ ਆਏ ਸੀਗੇ।
ਡੀਸੀ ਸਾਹਿਬ ਆਏ ਸੀ।
ਹਾਂ, ਤਹਿਸੀਲਦਾਰ ਸਾਹਿਬ ਆ ਰਹੇ ਆ, ਉਹ ਹੱਲ ਕਰਨਗੇ। ਨਹੀਂ, ਉਹ ਹੱਲ ਕਰਨਗੇ, ਮੈਂ ਤਾਂ ਨਹੀਂ ਕਰਨਾ।
ਰਵੀ ਜੀ, ਤੁਹਾਡੀ ਡਿਊਟੀ ਹੈਗੀ, ਮੰਨ ਲਿਆ ਕਿ ਉਹਨਾਂ ਧਰਨਾ ਲਾਤਾ ਉਹਨਾਂ ਨੇ, ਕੋਈ ਤੁਸੀਂ ਤਾਲਮੇਲ ਕਰਾ ਦਿਓ ਉਹਨਾਂ ਦਾ।
ਕਰਾ ਰਹੇ ਆ, ਐਸਐਚਓ ਸਾਹਿਬ ਵੀ ਆਏ ਸੀਗੇ, ਡਿਪਟੀ ਸਾਹਿਬ ਆਏ ਸੀਗੇ, ਤਹਿਸੀਲਦਾਰ ਸਾਹਿਬ ਆ ਰਹੇ ਆ, ਉਹਨਾਂ ਨਾਲ ਗੱਲ ਹੋ ਗਈ, ਇਹਨਾਂ ਨੂੰ ਪਤਾ ਹੈ। ਹਾਂ, ਆ ਰਹੇ, ਆ ਰਹੇ।
ਸਿਰਫ ਇਹੀ ਚਾਹੁੰਦੇ ਆ, ਠੀਕ ਹੈ ਜੀ, ਇਹਨਾਂ ਦੀ ਵੋਟਾਂ ਪੈਣ, ਚਾਹੇ ਤੁਸੀਂ 28 ਚ ਪਾਓ ਚਾਹੇ ਤੁਸੀਂ 19 ਚ ਪਾਓ। ਅਗਰ ਇਹ ਵੋਟਾਂ ਨਹੀਂ ਪਾ ਰਹੇ ਤਾਂ ਮਹੱਲਾ ਹੀ ਸਾਰੇ ਨਾਲ ਲਵਾਰਿਸ ਕੀਤਾ, ਮਹੱਲਾ ਜਾਵੇ ਕਿੱਥੇ? ਕਿਹਦੇ ਕੋਲ ਕੱਲ ਨੂੰ ਕੋਈ ਕਿਸੇ ਨੇ ਕੰਮ ਕਰਾਉਣਾ ਸੀਵਰੇਜ ਦਾ ਜਾਂ ਮੰਨ ਲਓ ਕੋਈ ਪਾਣੀ ਦਾ ਕੰਮ ਕਰਾਉਣਾ, ਬੰਦੇ ਕਿਹਦੇ ਕੋਲ ਜਾਣਗੇ?
ਲੇਕਿਨ ਅੰਕੁਰ ਜੀ, ਮੈਨੂੰ ਆਹ ਲੱਗਿਆ, ਮੈਨੂੰ ਇੱਥੇ ਆ ਕੇ ਆਹ ਲੱਗਿਆ ਕਿ ਇਹਨਾਂ ਦੀ ਵੋਟ ਜਿਹੜੀ ਹੈ ਲੁਧਿਆਣੇ ਦੀ ਨਹੀਂ ਹੈ, ਹੁਣ ਯੂਪੀ ਦੀ ਬਣ ਗਈ ਹੈ, ਇਸ ਕਰਕੇ ਕੱਟ ਦਿੱਤੀ ਗਈ ਹੈ।
ਭਾਜੀ, ਇਹਨਾਂ ਦੇ ਐਡਰੈਸ ਚੈੱਕ ਕਰ ਲਓ।
ਅੰਕੁਰ ਜੀ, ਸਵਾਲ ਸਮਝੋ ਮੇਰਾ, ਮੈਂ ਕੀ ਕਹਿ ਰਿਹਾ।
ਮੈਂ
मेरी वाइफ का ही मेरा।
ਦੋ ਮਿੰਟ, 2 ਮਿੰਟ, 2 ਮਿੰਟ, ਮੇਰੀ ਇੱਕ ਗੱਲ ਸੁਣੋ, ਹਰ ਵੋਟਰ ਕਾਰਡ ਦੇ ਮਗਰ ਐਡਰੈਸ ਹੁੰਦਾ ਹੈ।
ਉਹ ਤਾਂ ਮੈਨੂੰ
ਇਹਦੇ ਵਿੱਚ ਐਡਰੈਸ ਲਿਖਿਆ ਹੋਇਆ ਹੈ Kirti Nagar Ludhiana. ਆਹ ਦੇਖ ਲਓ ਜੀ, Kirti Nagar Ludhiana ਲਿਖਿਆ ਹੈ। ਇਹ ਵੋਟਰ ਕਾਰਡ ਉੱਥੋਂ ਦੇ ਹੋ ਗਏ, ਯੂਪੀ ਦੇ ਹੋ ਗਏ ਹੈ।
ਇਹਨਾਂ ਦੇ ਮੁਤਾਬਿਕ ਉੱਥੇ ਦੇ ਹੋ ਜਾਣਗੇ।
ਵਾਹ ਜੀ ਵਾਹ, ਕਮਾਲ ਹੋ ਗਈ ਭਾਜੀ। ਇਹ ਬੰਦੇ ਜਿਹੜੇ ਤੇ ਇਹਨਾਂ ਦੀ ਆਪਣੀਆਂ ਜ਼ਮੀਨਾਂ ਨੇ, ਇਹ ਬੰਦਿਆਂ ਨੇ ਆਪ ਜ਼ਮੀਨਾਂ ਲਈਆਂ ਹੋਈਆਂ।
ਤਹਿਸੀਲਦਾਰ ਸਾਹਿਬ ਆ ਰਹੇ?
ਤਹਿਸੀਲਦਾਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਜੀ ਹੁਣ ਤੁਹਾਨੂੰ ਹੱਲ ਕਰਕੇ ਦੱਸੇ। ਸਵੇਰ ਦੇ ਨਾਲ 15 ਫੋਨ ਮਾਰ ਚੁੱਕਿਆ ਵਾ। ਉਹ ਕੋਈ ਉਹਨਾਂ ਦਾ ਵੱਲੋਂ ਦੇਖੋ, ਉਹ ਜਾਂ ਤਾਂ ਉਹਨਾਂ ਤੇ ਵੀ ਪ੍ਰੈਸ਼ਰ ਹੈ, ਸਰਕਾਰ ਦਾ ਪ੍ਰੈਸ਼ਰ ਹੈ, ਪਤਾ ਨਹੀਂ ਉਹ ਕਿਸ ਹਿਸਾਬ ਨਾਲ ਕੰਮ।
4 ਵਜੇ
ਮੈਂ ਅਸੀਂ ਵੋਟਿੰਗ, ਮੈਂ ਵੋਟਿੰਗ ਯਾਰ, 2 ਮਿੰਟ ਬ੍ਰਦਰ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਅਸੀਂ VOTING ਹੋਵੇ, ਅੱਗੇ ਹੀ ਆਲਰੇਡੀ 1.75 ਸਾਲ ਅਸੀਂ ਜਿਹੜਾ ਦਾ ਸੰਤਾਪ ਝੇਲ ਚੁੱਕੇ ਹਾਂ। ਉਹ 95 ਕੌਂਸਲਰਾਂ ਦਾ ਕੰਮ ਸਿਰਫ 6 ਕੈਂਡੀਡੇਟ, 6 ਐਮਐਲਏ ਕਰ ਰਹੇ ਸੀਗੇ। ਲੋਕਾਂ ਨੂੰ ਕਿੰਨੀ ਕੋਈ ਮੋਹਰ ਲਵਾਉਣ ਜਾਣ ਦੀ ਦਿੱਕਤ ਸੀਗੀ, ਕਈ ਕੰਮ ਹੁੰਦੇ ਨੇ।
ਮਤਲਬ ਹੁਣ ਤੁਹਾਡੀ ਮੰਗ ਕੀ ਹੈ?
ਮੇਰੀ ਮੰਗ ਇਹ ਹੈ ਵੀ ਇਹ ਬੰਦਿਆਂ ਨੂੰ ਤੁਸੀਂ ਵਿੱਚ ਓਬਲਾਈਜ਼ ਕਰਾਓ, ਇਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਦੀਆਂ ਵੋਟਾਂ ਪਵਾਓ। ਸਾਡੀ ਅੱਜ ਮੰਗ ਰੱਖੋ, ਦੇਖੋ ਇਹ ਕਿੱਥੇ ਪੈਣੀ ਹੈ। ਆਨਲਾਈਨ ਬੋਲ ਰਹੀਆਂ ਨੇ ਤੇ ਕਿਉਂ ਨਹੀਂ ਪਵਾ ਰਹੇ? ਅੰਦਰ ਆ ਕੇ ਗੱਲ ਕਰੋ ਨਾ, ਇਹ ਵੋਟਾਂ ਪਵਾਓ ਸਾਡੀਆਂ।
ਫੈਮਿਲੀ ਦੀ ਵੋਟਾਂ ਨੇ, ਦੇਖੋ ਜੀ,
ਸਾਡਾ ਇਹ ਮੰਗ ਹੈ, ਅਸੀਂ ਵੋਟਾਂ ਕੈਂਸਲ ਨਹੀਂ ਕਰਾਉਣਾ।
ਲੇਕਿਨ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਜਾ ਰਹੀ ਹੈ, ਤਸਵੀਰ ਕਿਤੇ ਨਾ ਕਿਤੇ ਅਚੰਭੇ 'ਚ ਕਰ ਦੂਗੀ ਤੁਹਾਨੂੰ, ਕਿਉਂਕਿ ਲੁਧਿਆਣਾ ਵਾਸੀਆਂ ਲਈ ਇੱਕ ਸ਼ਰਮਨਾਕ ਗੱਲ ਆ ਜਾਂਦੀ ਹੈ ਕਿ ਲੁਧਿਆਣਾ ਵਾਸੀ ਅਗਰ ਵੋਟ ਤੁਸੀਂ ਪਾਉਣ ਜਾ ਰਹੇ ਹੋ ਤਾਂ ਵਾਰਡ ਨੰਬਰ ਦੇ ਵਿੱਚ ਤੁਹਾਡੀ ਵੋਟ ਅਗਰ ਕਿੱਥੇ ਬੋਲਦੀ ਹੋਊਗੀ, ਅਗਰ ਤੁਹਾਡੀ ਵੋਟ ਉੱਥੇ ਪਵੇ ਨਾ ਤੇ ਤੁਹਾਡੇ ਲਈ ਸ਼ਰਮਨਾਕ ਗੱਲ ਹੋ ਜੂਗੀ। ਤੁਹਾਡੇ ਲੋਕਤੰਤਰ ਦੇ ਨਾਲ ਜਿਹੜਾ ਕਿਤੇ ਨਾ ਕਿਤੇ ਆਵਾਜ਼ ਜਿਹੜੀ ਤੁਸੀਂ ਬੁਲੰਦ ਨਹੀਂ ਕਰ ਸਕਦੇ ਹੋ ਕਿ ਲੋਕਤੰਤਰ ਜਿਹੜਾ ਵਾ ਉਹ ਹੁਣ ਆਜ਼ਾਦ ਨਹੀਂ ਰਿਹਾ ਤੇ ਤੁਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਨਹੀਂ ਕਰ ਸਕਦੇ ਹੋ। ਲੇਕਿਨ ਬੇਸ਼ੱਕ ਤਹਿਸੀਲਦਾਰ ਇੱਥੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨਾਲ ਗੱਲ ਹੋਈ ਹੈ, ਲੇਕਿਨ ਤਹਿਸੀਲਦਾਰ ਦਾ ਵੀ ਕੋਈ ਜਵਾਬ ਸਪਸ਼ਟੀਕਰਨ ਨਹੀਂ ਮਿਲਿਆ। ਲੇਕਿਨ ਇਹਦੇ ਵਿੱਚ ਗੱਲ ਵੱਡੀ ਆ ਜਾਂਦੀ ਹੈ ਕਿ ਆਖਿਰ ਇਹਨਾਂ ਦੀ ਵੋਟਾਂ ਹੋਣ ਦੇ ਬਾਵਜੂਦ ਵੀ ਜਿਹੜੀਆਂ ਨੇ ਵੋਟਾਂ ਪਾਈਆਂ ਕਿਉਂ ਨਹੀਂ ਜਾ ਰਹੀਆਂ, ਇੱਥੋਂ ਕੈਂਸਲ ਕਿਉਂ ਕੀਤੀਆਂ ਜਾ ਰਹੀਆਂ, ਇਹਨਾਂ ਦੀ ਵੋਟਾਂ ਹੈ ਕਿੱਥੇ ਹੈ, ਕੀਰਤੀ ਨਗਰ ਹੈ, ਨਿਊ ਕੀਰਤੀ ਨਗਰ ਹੈ? ਇੱਕ ਵੱਡਾ ਸਵਾਲ ਆ ਜਾਂਦਾ ਕਿ ਆਖਿਰ ਵੋਟ ਇਹਨਾਂ ਦੀ ਗਈ ਤਾਂ ਗਈ ਕਿੱਥੇ? ਲੁਧਿਆਣਾ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.